ਹਾਂਜੀ ਦੋਸਤੋ, Kudrat dairy farm doctor Sukhchain Singh channel ਤੁਹਾਡਾ ਸਾਰਿਆਂ ਦਾ ਸਵਾਗਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਇੱਕ ਆਪਾਂ ਨਵੀਂ ਨਵੇਕਲੀ ਵੀਡੀਓ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਸੋ ਦੋਸਤੋ, ਬਹੁਤ ਸਾਰੇ ਜਿਹੜੇ ਪ੍ਰੈਗਨੈਂਸੀ ਟੈਸਟ ਹੁੰਦੇ ਆ ਪਸ਼ੂਆਂ ਦੇ, ਆਪਾਂ ਚੈੱਕ ਕਰਦੇ ਆ, ਜਿਵੇਂ ਅਸੀਂ ਆਹ ਪੀੜੀ ਕਰਦੇ ਆ ਬਾਂਹ ਨਾਲ, ਜਾਂ ਜਿਵੇਂ ਹੁਣ ਕਿੱਟ ਆ ਗਈ, ਕਿੱਟ ਨਾਲ ਜਾਂ ਬਲੱਡ ਨਾਲ ਅਸੀਂ ਜਿਹੜੇ ਇਹਨਾਂ ਦੇ ਚੈੱਕ ਕਰ ਸਕਦੇ ਆ ਆਪਣਾ ਪਸ਼ੂ ਗੱਭਣ ਕਿ ਨਹੀਂ ਗੱਭਣ। ਸੋ ਦੋਸਤੋ, ਆਪਾਂ ਇੱਕ ਮਹੀਨੇ ਦੀ ਯਾਨੀ ਕਿ ਬਾਈ ਤੇਈ ਦਿਨਾਂ ਦੀ ਮੱਝ ਗਾਂ ਗੱਭਣ ਕਿਵੇਂ ਚੈੱਕ ਕਰ ਸਕਦੇ ਆ, ਬਿਲਕੁਲ ਫ੍ਰੀ ਤੇ ਬਿਲਕੁਲ ਆਪਾਂ ਆਪ, ਕੋਈ ਡਾਕਟਰ ਬੁਲਾਉਣ ਦੀ ਵੀ ਜ਼ਰੂਰਤ ਨਹੀਂ ਉਹਦੇ ਵਾਸਤੇ। ਸੋ ਦੋਸਤੋ, ਮੇਰਾ ਇਹ ਪੱਕਾ ਤੇ ਅਜ਼ਮਾਇਆ ਹੋਇਆ ਫਾਰਮੂਲਾ। ਸੋ ਕਿਉਂਕਿ ਇਹ ਮੇਰੇ ਇੱਕ ਉਸਤਾਦ ਜੀ ਨੇ ਮੈਨੂੰ ਦੱਸਿਆ ਸੀ, ਬਹੁਤ ਪੁਰਾਣੇ ਹਕੀਮ ਜੀ ਨੇ। ਸੋ ਦੋਸਤੋ, ਜਿਵੇਂ ਆਹ ਤੁਹਾਡੇ ਕੋਲ ਇੱਕ ਮੱਝ ਆ। ਸੋ ਦੋਸਤੋ, ਮੱਝ ਨਵੀਂ ਆਈ, ਡਰਦੀ ਥੋੜਾ ਜਿਹਾ। ਸੋ ਦੋਸਤੋ, ਇਹਨੇ ਨਾ ਇੱਥੋਂ ਦੋ ਵਾਲ ਪੱਟ ਲੈਣੇ ਆ ਲੱਕ ਦੇ ਉੱਪਰੋਂ। ਦੋਸਤੋ, ਦੋ ਵਾਲ ਆਪਾਂ ਪੱਟ ਲੈਣੇ ਆ। ਸੋ ਦੋਸਤੋ, ਆ ਵਾਲ ਪੱਟ ਲਏ ਆਪਾਂ। ਜਦੋਂ ਆਪਾਂ ਵਾਲ ਪੱਟ ਕੇ ਦੋਸਤੋ ਇਹਨੂੰ ਤਲੀ ਤੇ ਰੱਖ ਕੇ ਦੋਸਤੋ ਆਪਾਂ ਐ ਮਲਨੇ ਆ, ਐ ਮਲਦੇ ਨੇ ਦੋਸਤੋ। ਸੋ ਦੋਸਤੋ, ਜੇ ਤਾਂ ਇਹ ਵਾਲ ਜੁੜ ਜਾਣ, ਆਹ ਵੇਖੋ, ਆਹ ਵਾਲ ਜੇ ਤਾਂ ਇਹ ਜੁੜ ਜਾਣ ਦੋਵੇਂ ਵਾਲ, ਫਿਰ ਤੁਹਾਡੀ ਮੱਝ ਗੱਭਣ। ਜੇ ਨਾ ਜੁੜਨ, ਫਿਰ ਤੁਹਾਡੀ ਮੱਝ ਜਿਹੜੀ ਉਹ ਵਿਹਲੀ ਏ। ਆਹ ਵੇਖੋ, ਇਹਦੇ ਵਾਲ ਜੁੜੇ ਨਹੀਂਗੇ, ਇਹ ਮੱਝ ਵਿਹਲੀ ਏ ਦੋਸਤੋ, ਖਾਲੀ ਏ। ਇਹ ਦੋਸਤੋ ਬਹੁਤ ਵਧੀਆ ਇਹ ਜਿਹੜਾ ਅਹਿਮ ਨੁਸਖਾ ਹੈ। ਸੋ ਜੇ ਤਾਂ ਤੁਹਾਡੇ ਮੱਝ ਦੇ ਵਾਲ ਜੁੜ ਜਾਣ, ਜੁੜ ਕੇ ਵੱਟੀ ਜੀ ਬਣ ਜਾਵੇ, ਫਿਰ ਤੁਹਾਡੀ ਮੱਝ ਗੱਭਣ ਏ। ਜੇ ਨਾ ਜੁੜਨ, ਸੋ ਦੋਸਤੋ ਜਿਵੇਂ ਇਹ ਮੱਝ ਹੁਣ ਖਾਲੀ ਏ, ਬਿਲਕੁਲ ਖਾਲੀ ਏ, ਕਿਉਂਕਿ ਇਹ ਮੱਝ ਸੂਈ ਹੋਈ ਏ। ਸੋ ਦੋਸਤੋ, ਇਹ ਨੁਸਖਾ ਤੁਸੀਂ ਆਪਦੇ ਘਰੇ ਬਣਾ ਸਕਦੇ ਹੋ। ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.